ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਦਾ ਬੀਬੀ ਜੀ, ਦਾਦੀ ਜੀ, ਤੁਹਾਨੂੰ ਇੱਕ ਗੱਲ ਸੁਣਾਉਣ ਵਾਲੀ ਆ ਜੀ, ਸੁਣੋ ਜੀ ਫਿਰ।
ਬਜ਼ੁਰਗ ਚੱਲ ਹੋਰ ਕਰ ਹੋਰ ਕਰ। ਆ ਭਾਈ, ਤਿੰਨ ਤਾਂ ਮੇਰੇ ਮੁੰਡੇ ਸੀ, ਹੈਂ ਹੈਂ ਤੇ ਚਾਰ ਮੇਰੇ ਕੁੜੀਆਂ ਸੀ, ਹੈਂ। ਤਿੰਨੇ ਮੁੰਡੇ ਵਿਆਹ ਲਏ, ਚਾਰੇ ਮੁੰਡੇ ਅਹ ਕੁੜੀਆਂ ਵਿਆਹ ਲਈਆਂ, ਠੀਕ ਹੈ। ਤੇ ਭਾਈ ਵੱਡੀ ਮੇਰੀ ਨੂੰਹ ਆਂਹਦੀ ਨਾ, ਐਂ ਕਰ ਬੀਬੀ ਵੀ ਤੂੰ ਬਾਪੂ ਨੂੰ ਬਾਹਰਲੇ ਬਾੜੇ ਭੇਜ ਦੇ, ਉੱਥੇ ਨਹੀਂ ਤਾਂ ਆਪਣੇ ਪਸ਼ੂਆਂ ਦੀ ਰਾਖੀ ਰੱਖਿਆ ਕਰੂਗਾ, ਨਹੀਂ ਸਾਨੂੰ ਪੱਲਾ ਕਰਨਾ ਬਹੁਤ ਔਖਾ।
ਵੀਡੀਓ ਵਧੀਆ ਲੱਗ ਰਹੀ ਹੈ ਜੀ।
ਤੇ ਉਹਦੇ ਚ ਤੂੰ ਐਂ ਕਰ ਫਿਰ, ਆਨੇ ਦਾ ਪਾਪਾ ਕਿ ਹਾਂ, ਤੂੰ ਐਂ ਕਰ, ਬਾਹਰਲੇ ਬਾੜੇ ਜਾਇਆ ਕਰ, ਮੈਸਾਂ ਕੋਲੇ ਰਾਖੀ ਰੱਖਿਆ ਕਰ, ਨਹੀਂ ਤੈਨੂੰ ਚਾਹ ਬਣਾ ਦਿਆ ਕਰਾਂਗੇ, ਨਹੀਂ ਰੋਟੀ ਫੜਾ ਦਿਆ ਕਰਾਂਗੇ, ਨਹੀਂ ਉੱਥੇ ਰਾਖੀ ਰੱਖਿਆ ਕਰ, ਆਪਣੀਆਂ ਨੂੰਹਾਂ ਨੂੰ ਪੱਲਾ ਕਰਨਾ ਔਖਾ ਹੈ। ਉਹਦਾ ਰਹਿਣ ਦੇ ਭਗਵਾਨ ਨੇ, ਕੁਛ ਨਹੀਂ ਹੁੰਦਾ। ਤੇ ਤੇ ਕੋਈ ਨਹੀਂ, ਤੇ ਵੀ ਬਹੁਤ ਔਖਾ, ਮੈਂ ਇੱਥੇ ਹੀ ਰਹੂੰਗਾ, ਮੈਂ ਨਹੀਂ ਜਾ ਸਕਦਾ। ਆਂਹਦੀ ਨਹੀਂ, ਵਗ ਜਾ, ਕੁਛ ਨਹੀਂ ਹੁੰਦਾ, ਤੈਨੂੰ ਉੱਥੇ ਰੋਟੀ ਪਹੁੰਚਿਆ ਕਰੂ, ਉੱਥੇ ਚਾਹ ਪਾਣੀ। ਚੰਗਾ ਭਾਈ, ਮੇਰੇ ਪੋਤੇ ਉੱਥੇ ਚਾਹ ਪਾਣੀ ਫੜਾਇਆ ਕਰਨ, ਉੱਥੇ ਰੋਟੀ ਫੜਾਇਆ ਕਰਨ। ਮੈਂ ਵਗ ਗਿਆ। ਅੱਛਾ ਠੀਕ ਹੈ ਭਾਈ। ਥੋੜ੍ਹੇ ਦਿਨਾਂ ਪਿੱਛੋਂ ਵੱਡੀ ਨੂੰਹ ਆਂਹਦੀ, ਬੇਬੇ ਤੂੰ ਐਂ ਕਰਿਆ ਕਰ, ਭਾਂਡੇ ਮਾਂਜ ਦਿਆ ਕਰ, ਇੱਕ ਡੰਗ ਕੰਮ ਵਾਲਾ ਸਾਡੇ ਕੋਲੇ। ਆਂਹਦੀ ਕੋਈ ਨਹੀਂ ਪੁੱਤ, ਭਾਂਡੇ ਮਾਂਜ ਦਿਆ, ਭਾਂਡੇ ਮਾਂਜ ਦਿਆ ਕਰੇ। ਹੂੰ ਫਿਰ ਦੂਈ ਫਿਰ ਫਿਰ ਆਂਹਦੀ, ਬੀਬੀ ਜੀ ਤੂੰ ਆਥਣੇ ਵੀ ਮਾਂਜਿਆ ਕਰ। ਉਹਦੀ ਚੰਗਾ ਭਾਈ, ਦੋਵੇਂ ਟਾਈਮ ਮਾਂਜ ਦਿਆ ਕਰ। ਚੱਲ ਮਾਂਜ ਦਿਆ ਕਰੇ ਭਾਈ। ਉਹਨੇ ਆਖਿਆ ਵੀ ਮੈਨੂੰ ਤਾਂ ਔਖਾ ਹੀ ਹੋ ਗਿਆ। ਫੇਰ ਭਾਈ ਰੋਟੀ ਟੁੱਕ ਪਕਾਉਣ ਲਾਤੀ, ਭਾਂਡਿਆਂ ਤੋਂ ਰੋਟੀ ਟੁੱਕ ਪਕਾਉਣ ਲਾਤੀ, ਰੋਟੀ ਪਕਾਉਣ ਲੱਗ ਗਈ ਦੋਵੇਂ ਟਾਈਮ, ਦੋਵੇਂ ਟਾਈਮ ਰੋਟੀ ਪਕਾਉਣ ਲੱਗ ਗਈ। ਆਂਹਦੀ ਬੀਬੀ ਤੂੰ ਰੋਟੀ ਪਕਾ ਲਿਆ ਕਰ। ਆਂਹਦੀ ਚੰਗਾ ਪੁੱਤ, ਰੋਟੀ ਪਕਾ ਲਿਆ ਕਰ। ਦੋਵੇਂ ਟਾਈਮ ਰੋਟੀ ਪਕਾ ਲਿਆ ਕਰੀ। ਤੇ ਭਾਈ ਚੱਲ ਕੰਮ ਕਰ ਕਰਿਆ ਕਰੇ ਵਿਚਾਰੀ ਸਾਰਾ ਦਿਨ। ਫੇਰ ਆਂਹਦੀ ਦੂਜੇ ਦਿਨ, ਆਂਹਦੀ ਤੀਜੇ ਦਿਨ, ਕਈ ਦਿਨਾਂ ਤੋਂ ਆਂਹਦੀ ਐਂ ਕਰ ਮਾਂ, ਤੂੰ ਨੀਰਾ ਪਾਇਆ ਕਰ ਮੈਸਾਂ ਨੂੰ। ਆਂਹਦੀ ਪੁੱਤ ਨੀਰਾ ਤਾਂ ਨਹੀਂ ਮੈਥੋਂ ਪੈਂਦਾ, ਮੈਂ ਰੋਟੀ ਬਣਾ ਦਿਆ ਕਰੂੰ, ਭਾਂਡੇ ਮਾਂਜ ਦਿਆ ਕਰ। ਨਹੀਂ ਆਂਹਦੀ। ਉਹਦਾ ਭਾਈ ਅੰਦਰ ਲੈ ਗਈ ਖਿੱਚ ਕੇ ਬੁੜੀ ਨੂੰ ਲੈ ਗਈ ਤੇ ਜੁੰਡੇ ਪੱਟ ਤੇ ਕੁੱਟੀ। ਆਂਹਦੀ ਤੂੰ ਕੰਮ ਕਿਵੇਂ ਨਹੀਂ ਕਰ ਸਕਦੀ, ਤੂੰ ਕਰ ਸਕਦੀ ਹੈ? ਆਂਹਦੀ ਨਹੀਂ ਕਰ ਸਕਦੀ ਮੈਂ। ਚੱਲ ਭਾਈ ਉਹ ਰੋਈ ਰੋਈ। ਇੱਕ ਦਿਨ ਗਵਾਂਢਣ ਲੰਘੀ, ਬੁੜਾ ਬਾਹਰ ਕੇ ਬੈਠਾ ਮੰਜਾ ਡਾਹੀ, ਤੇ ਆਖੇ ਕਿਵੇਂ ਹੈ ਜੀ, ਤਕੜੇ ਹੋ? ਹਾਂਜੀ ਤਕੜੇ ਆ। ਕਿ ਮੇਰੀ ਭੈਣ ਦਾ ਕੀ ਹਾਲ ਹੈ? ਆਖੇ ਵਧੀਆ ਹੈ। ਆਖੇ ਕਦੇ ਘਰੇ ਗੇੜਾ ਮਾਰਿਆ? ਆਂਹਦਾ ਨਾ ਜੀ, ਮੈਂ ਘਰੇ ਜਾ ਕੇ ਕੀ ਲੈਣਾ, ਤਾਂ ਮੌਜ ਮਾਰਦੀ ਹਾਂ, ਮੈਂ ਇੱਥੇ ਬੈਠਾ, ਰੋਟੀ ਪਾਣੀ ਆ ਜਾਂਦਾ, ਪੋਤੇ ਫੜਾ ਜਾਂਦੇ, ਵਧੀਆ ਖਾ, ਪਸ਼ੂਆਂ ਦੀ ਰਾਖੀ ਰੱਖਦਾ। ਤੇ ਭਾਈ ਜੇ ਕੁੱਟੀ ਉਹਨੇ ਸੁਨੇਹੇ ਦਿੱਤੇ ਬਹੁਤ ਵੀ ਸਾਡੇ ਬੁੜੇ ਨੂੰ ਐਂ ਕਹਿ ਦੇ ਘਰੇ ਆ ਜਾ, ਮੇਰਾ ਤਾਂ ਮੰਦਾ ਹੀ ਆ ਹਾਲ। ਆਂਹਦਾ ਮੈਂ ਗਿਆ ਹੀ ਨਾ, ਘਰੇ ਨਾ ਗਿਆ। ਠੀਕ ਹੈ, ਘਰੇ ਨਾ ਗਿਆ। ਤੇ ਫਿਰ ਜਦੋਂ ਭਾਈ ਇੱਕ ਦਿਨ ਤੜਕੇ ਆ ਗਈ, ਰੋਣ ਲੱਗ, ਤਖਤਾ ਖੜਕਾਉਣ ਲੱਗ ਗਈ। ਮੈਂ ਬੋਲਿਆ ਨਾ, ਫੇਰ ਨਾ ਬੋਲਿਆ। ਆਦੇ ਕੌਣ ਹੈ? ਹਾਂ, ਮੈਂ ਆਖਿਆ ਮੈਨੂੰ ਬਾਹਰ ਖੋਲ ਦੇ। ਮੈਂ ਉਹ ਕਿ ਮੈਂ ਨਹੀਂ ਬਾਹਰ ਖੋਲਦਾ। ਨਹੀਂ ਆ ਕਿ ਬਾਹਰ ਖੋਲ ਦੇ ਤੂੰ, ਮੇਰੇ ਨਾਲ ਤਾਂ ਬਾਹਲੀ ਭੈੜੀ ਹਾਲਤ ਹੈ। ਕਿ ਦੱਸ ਆਦੀ ਫੇਰ ਦੱਸੂ, ਬਾਹਰ ਖੋਲ ਦੇ। ਜਦੋਂ ਬਾਹਰ ਖੋਲਤਾ ਘਰ ਆਦੀ ਮੈਂ ਤਾਂ ਕੁੱਟ ਕੁੱਟ ਕੇ ਤੇ ਮੇਰੇ ਤਾਂ ਜੁੰਡੇ ਪੱਟ ਵੱਡੀ ਨਾ ਉਹਨੇ, ਬੁਰਾ ਹਾਲ ਆ, ਤੇ ਤੂੰ ਘਰੇ ਆ ਜਾ। ਆਹਦਾ ਹੁਣ ਨਹੀਂ ਮੈਂ ਘਰੇ ਆਉਂਦਾ, ਹਾੜੇ ਮੈਂ ਤੇਰੇ ਪੈਰੀ ਹੱਥ ਲਾਉਣੀ ਆ ਤੇ ਘਰੇ ਆ ਜਾ। ਆਂਹਦਾ ਮੈਂ ਗਿਆ ਨਾ ਭਾਈ। ਫੇਰ ਕਈ ਜਣਿਆਂ ਨੇ ਆਖਿਆ, ਘਰੇ ਵਗ ਗਿਆ। ਮੈਂ ਵਗ ਗਿਆ ਕਿ ਮੈਂ ਆਖਿਆ ਕਿਉਂ ਹੁਣ ਸੌਖੀਆਂ ਮੈਨੂੰ ਬਾਹਰਲੇ ਬਾੜੇ ਕੱਢ ਕੇ? ਆਦੀ ਮੇਥੋਂ ਤਾਂ ਸਰਦਾਰ ਜੀ ਗਲਤੀ ਹੋ ਗਈ, ਹੁਣ ਨਹੀਂ ਮੁੜ ਕੇ ਆਦੀ। ਆਖੇ ਚੰਗਾ ਹੈ ਕਰਕੇ ਆਪਣੇ ਘਰ ਘਿਓ ਕਿੰਨਾ ਕੁ ਪਿਆ? ਆਦੀ ਤਿੰਨ ਚਾਰ ਪੀਪੇ ਆ। ਮੈਂ ਕਰ ਕੇ ਦੋ ਤਿੰਨ ਪੀਪਿਆਂ ਘਿਓ ਦੀਆਂ ਚੱਕ ਲਿਆ ਉਰੇ ਤੇ ਉਹ ਬੈਠਕ 'ਚ ਬਹਿ ਜਾ, ਧਰ ਲਾ ਚੁੱਲ੍ਹਾ, ਉੱਥੇ ਰੋਟੀ ਬਣਾ ਲਿਆ ਕਰ। ਤੇ ਭਾਈ ਮੈਂ ਤਾਂ ਰਲਾ ਲਿਆ ਦਾ ਅੱਧਾ ਘਿਓ, ਰਲਾ ਕੇ ਪੀਪਾ ਭਰਤਾ ਜਵਾਕਾਂ ਨੂੰ। ਪੀਪਾ ਭਰ ਕੇ ਮੈਂ ਪੋਤਿਆਂ ਨੂੰ ਆਖਿਆ ਭਾਈ ਆਹ ਖਾਇਆ ਕਰੋ, ਚਾਹ ਪੀਆ ਕਰੋ, ਨਾ ਅਸੀਂ ਖਾਇਆ ਕਰਾਂਗੇ ਨਾ ਤੁਸੀਂ। ਮੈਂ ਤਾਂ ਪੋਤੇ ਵੀ ਵਧੀਆ ਬਣਾਤੇ, ਪੰਜੀਰੀ ਖਵਾ ਖਵਾ ਆਪ ਵੀ ਖਾ ਲਈ। ਤੇ ਭਾਈ ਕੁੜੀਆਂ ਨੂੰ ਫੋਨ ਕਰਤਾ ਫਿਰ ਬੁੜੀ ਨੇ ਜੋ ਕੁੱਟੇ ਕੁੜੀਆਂ ਨੂੰ। ਭਾਈ ਚੜ੍ਹ ਗਈ ਚੇਹ ਤੇ ਆ ਗਈਆਂ ਕੁੜੀਆਂ, ਤਾਂ ਰੋਣ ਲੱਗ ਗਈਆਂ ਵੀ ਸਾਡੀ ਮਾਂ ਨਾਲ ਤੁਸੀਂ ਐਂ ਕੀਤੀ, ਐਂ ਕਰੀ। ਤੇ ਦੋ ਤਾਂ ਫੜ ਲਈਆਂ, ਚਾਰੇ ਆ ਗਈਆਂ ਇਕੱਠੀਆਂ ਤੇ ਕੁੱਟੀਆਂ ਉਹ। ਆਦੀ ਬਸ ਬੀਬੀ ਸਾਥੋਂ ਗਲਤੀ ਹੋ ਗਈ, ਅਸੀਂ ਮੁੜ ਕੇ ਕੁਛ ਨਹੀਂ ਕਹਿੰਦੇ, ਠੀਕ ਹੈ, ਸਾਥੋਂ ਗਲਤੀ ਹੋਈ, ਨਾ ਬੀਬੀ ਨੂੰ ਕੰਮ ਨੂੰ ਆਖੀਏ ਨਾ ਕੁੱਟ ਗਏ। ਤੇ ਭਾਈ ਜੋ ਬੁੜਾ ਆ ਗਿਆ ਤੇ ਉਹ ਆਦਾ ਤੁਸੀਂ ਕਿਉਂ ਕੰਮ ਨੂੰ ਹੋ ਸੌਰਗੋ, ਇਹ ਗਲਤੀਆਂ ਤਾਂ ਸਾਰੀਆਂ ਇਸੇ ਚ ਹੈ, ਮੈਨੂੰ ਬਾਹਰ ਕੱਢਿਆ ਅੰਦਰਲੇ ਘਰ, ਇਹ ਬਾਹਰਲੇ, ਇਹਨੂੰ ਮੈਂ ਆਖਿਆ ਸੀ ਵੀ ਤੇਰੇ ਨਾਲ ਭੈੜੀ ਹੋਊਗੀ, ਮੈਨੂੰ ਘਰੋਂ ਕੱਢ ਕੇ। ਆਦੀ ਨਹੀਂ। ਤੇ ਭਾਈ ਕੁੜੀਆਂ ਤੇ ਮੁੰਡੇ ਆ ਗਏ, ਆਦੀ ਅਸੀਂ ਤਾਂ ਜ਼ਮੀਨ ਲਵਾਂਗੇ ਸਾਰੀ, ਸਾ ਆਪਦਾ ਹਿੱਸਾ ਪੂਰਾ ਲਵਾਂਗੇ। ਮੁੰਡੇ ਭਾਈ ਉਹਨਾਂ ਨੂੰ ਆਦਾ ਵੀ ਬ- ਬਹੁਤ ਕੁਛ ਬੋਲਿਆ ਵੀ ਆਪਣਾ ਹੁਣ ਚੌਥਾ ਹਿੱਸਾ ਜਾਊਗਾ, ਆਪਣੀ ਅੱਧੀ ਜ਼ਮੀਨ ਜਾਊਗੀ, ਨਹੀਂ ਹੁਣ ਦੇਣੀ ਨਹੀਂ ਇਹਨਾਂ ਨੇ, ਬਾਪੂ ਨਾਲ ਲਵਾਵੇ ਆਪਣੇ ਨਾਲ। ਭਾਈ ਕੁੜੀਆਂ ਦੇ ਪੈਰੀ ਡਿੱਗ ਪਈਆਂ ਸਾਰੀਆਂ, ਆਪਦੇ ਬਾਪੂ ਦੇ, ਆਪਦੇ ਸਹੁਰੇ ਦੇ, ਸੱਸ ਦੇ, ਵੀ ਸਾਥੋਂ ਤਾਂ ਗਲਤੀ ਹੋ ਗਈ ਬੀਬੀ, ਮੁੜ ਕੇ ਅਸੀਂ ਤੈਨੂੰ ਕੁਛ ਨਹੀਂ ਕਹਿੰਦੇ। ਤੇ ਧੀ ਹੋਵੇ ਪੁੱਤ ਦੇ ਬਰਾਬਰ ਹੁੰਦੀ ਹੈ, ਧੀ ਦਾ ਸਾਥ ਬਹੁਤ ਹੈ। ਅੱਜ ਮੇਰੇ ਧੀ ਹੁੰਦੀ ਮੈਨੂੰ ਸਾਥ ਪੂਰਾ ਦਿੰਦੀ।